ਮੁੜ ਕੇ ਚੱਲਣਾ ਆਪਾਂ, ਪੈਸੇ ਮਿਹਨਤ ਲੈ ਕੇ ਆਪਣੀ, ਚੰਗਾ।
ਠੀਕ ਹੈ, ਠੀਕ ਹੈ।
ਹੋਰ ਯਾਰ, ਅੱਜ ਦਾ ਕੰਮ ਨਿਬੇੜ ਕੇ ਬਸ ਥੋੜਾ ਹੀ ਰਹਿ ਗਿਆ।
ਬਸ ਆਹੀ ਰਹਿ ਗਿਆ। ਬਸ।
ਹੋਰ ਚੱਕ ਦਾ ਕੰਮ।
ਹੁਣ ਕਰ ਦੇਣਾ ਆਪਾਂ ਕੰਮ।
ਹਾਂ, ਚੱਲ ਵਧੀਆ ਹੋਇਆ।
ਵਧ ਗਿਆ ਚੱਲ। ਖੜੀ ਆ, ਚੱਕੀ ਤੁਰੀ ਆ।
ਪਾਣੀ ਨਾ ਪੀ ਕੇ ਮੈਂ ਨਾ ਆਪਾਂ।
ਪਾਣੀ ਪੀ ਆਉਣੇ ਆ, ਆ ਰਹਿ ਗਿਆ ਦੋ ਟਾਂਕ ਕਰ ਲਾ ਅੱਜ।
ਚੱਲ ਬਸ।
ਚੱਲ ਆ ਜਾ, ਪਾਣੀ ਪੀ ਕੇ ਆ ਗਏ। ਹੱਥ ਜੇ ਝਾੜਦਾ।
ਬਾਈ ਤੋਂ ਮਿਹਨਤ ਵੀ ਲੈਣੀ ਅੱਜ ਯਾਰ।
ਮਿਹਨਤ ਲੈ ਲਾਂਗੇ।
ਕਿਵੇਂ ਮੁੰਡੇ, ਕਰੀ ਜਾਂਦੇ ਕੰਮ?
ਹਾਂ, ਕਰੀ ਜਾਂਦੇ ਆ ਬਾਈ ਜੀ। ਠੀਕ ਹੈ। ਆ ਲਾ ਦਾ ਚੱਠਾ ਬਸ।
ਠੀਕ।
ਥੋੜਾ ਰਹਿ ਗਿਆ।
ਬਣਾ ਦਾ ਡੱਬੇ ਵਰਗਾ ਚੱਠਾ।
ਕੰਮ ਦੇ ਲੱਗੇ ਪਏ ਆ ਤੇ ਉਹ ਬੈਠਾ ਯਾਰ।
ਤੂੰ ਬਾਈ ਬੈਠਾ ਯਾਰ, ਉਹ ਕੰਮ ਕਰੀ ਜਾਂਦੇ ਆ। ਆਹ ਚੱਕ ਪੈਸੇ, ਕੱਲ੍ਹ ਨੂੰ ਨਾ ਆਈਂ, ਜਾ ਵੜਾ ਹੁਣ। ਕੰਮ ਤੇ ਆ ਕੇ ਪਤੰਦਰ ਜਮਾਂ ਡੱਕਾ ਨਹੀਂ ਤੋੜਦੇ।
ਹੋਰ ਮੁੰਡਿਓ?
ਵਧੀਆ ਬਈ, ਆਪਣੇ ਦੱਸੋ।
ਯਾਰ ਦੀ ਬੰਦਾ ਕਿਹੋ ਹੋਏ ਲੈ ਕੇ ਡੱਕਾ ਨਹੀਂ ਕਰਦੇ, ਵਿਹਲਾ।
ਉਹਦਾ ਬਈ ਯਾਰ ਕਹਿੰਦਾ ਪਾਣੀ ਪੀਣ ਆਇਆ ਸੀ ਸਾਡੇ ਕੋਲੇ।
ਮੈਂ ਤਾਂ ਉਹਨੂੰ ਪੈਸੇ ਵੀ ਦੇ ਬੈਠਾ।
ਵਿਹਲਾ ਬੈਠਾ।
ਉਹਦਾ ਵਿਹਲਾ ਬੈਠਾ ਸੀ ਬਈ ਇੱਥੇ।